ਚੌਦਾਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਪੂਰੇ ਦੇਸ਼ ਦੇ ਵਿੱਚ ਬੜਾ ਉਜਾੜਾ ਪਿਆ ਸੀ। ਲੱਖਾਂ ਹੀ ਲੋਕ ਮਾਰੇ ਗਏ ਸੀ ਤੇ ਲੱਖਾਂ ਹੀ ਲੋਕ ਘਰੋਂ ਬੇਘਰ ਹੋ ਗਏ ਸੀ। ਪੰਦਰਾਂ ਅਗਸਤ ਦਾ ਜਸ਼ਨ ਮਨਾ ਰਹੇ ਨੇ। ਕਿਸੇ ਨੇ ਦੋ ਲਾਈਨਾਂ ਲਿਖੀਆਂ ਸੀ, ਕਹਿੰਦੇ, ਜਿਨ੍ਹਾਂ ਅੰਦਰ ਆਜ਼ਾਦੀ ਦਾ ਚਾਅ ਹੁੰਦਾ, ਬਾਜੀ ਜਾਨ ਦੀ ਲਾਉਣ ਲਈ ਤੁਲ ਜਾਂਦੇ। ਤੋੜ ਟਾਹਣੀ ਨਾਲੋਂ ਭਾਵੇਂ ਥੱਲੇ ਸੁੱਟ ਦਈਏ, ਪਰ ਮਹਿਕਣੋਂ ਫਿਰ ਵੀ ਨਹੀਂ ਫੁੱਲ ਜਾਂਦੇ। ਸੇਵਾ ਦੇਸ਼ ਤੇ ਕੌਮ ਦੀ ਕਰਨ ਦੇ ਲਈ ਖੂਨ ਲੱਖਾਂ ਹੀ ਵੀਰਾਂ ਦੇ ਡੁੱਲ੍ਹ ਜਾਂਦੇ। ਕਿ ਜਦ ਭਗਤ ਸਿੰਘ ਵਰਗੇ ਜਾਨਾਂ ਵਾਰਦੇ ਨੇ, ਝੰਡੇ ਉਦੋਂ ਹੀ ਆਜ਼ਾਦੀ ਦੇ ਝੁੱਲ ਜਾਂਦੇ, ਝੰਡੇ ਉਦੋਂ ਹੀ ਆਜ਼ਾਦੀ ਦੇ ਝੁੱਲ ਜਾਂਦੇ।
ਫਾਂਸੀ ਲਾ ਕੇ ਸ਼ਹੀਦਾਂ ਨੂੰ, ਫਾਂਸੀ ਲਾ ਕੇ ਸ਼ਹੀਦਾਂ ਨੂੰ।